ਲਓ ਜੀ ਮਿੱਤਰੋ, ਕਰਤੀ ਵਲੌਗ ਦੀ ਸਟਾਰਟਿੰਗ, ਖੇਤ ਹੀ ਕਰਤੀ ਜੀ। ਮੁੰਡਾ ਰੋਟੀ ਲੈ ਕੇ ਆਇਆ ਤੇ ਆਹ ਕਿੰਨੀਆਂ ਰੋਟੀਆਂ ਪੰਗਾ
ਇਹ ਉਹਨਾਂ ਦੀਆਂ ਲੇਬਰ ਦੀਆਂ।
ਇਹ ਲਈ ਫਿਰਦੇ। ਆਹ ਮੁੰਡਾ ਨਾ ਪੜੀ ਵੀ ਜਾਂਦਾ। ਹਾਂ,
ਆਵੇ ਆਏ ਆ, ਪਨੀਰੀ ਪੱਟੀ ਜਾਂਦੇ, ਲਾਉਣਗੇ ਕਿਹੜੇ ਵੇਲੇ?
ਵੇਖਾ ਕਰੀ ਫੋਨ ਫੜੀ ਘੁਮਾ ਦੇ ਸਾਰੇ ਪਾਸੇ।
ਲੋ ਜੀ, ਪਨੀਰੀ ਪੱਟੀ ਜਾਂਦੇ ਆਪਣੇ ਬੰਦੇ, ਆ ਗਏ ਖੇਤ ਆ। ਲੋ ਜੀ, ਆਹ ਪੱਟੀ ਜਾਂਦੇ ਪਨੀਰੀ ਬਾਈ ਹਰੇ। ਲਾਉਣਗੇ ਕਿਹੜੇ ਵੇਲੇ? ਘੰਟੇ ਦੋ ਲੱਗ ਗਏ ਪਨੀਰੀ ਪੱਟਣ ਤੇ, ਦੁਪਹਿਰੇ ਲਾਉਣਗੇ। ਲੋ ਜੀ।
ਲਓ ਜੀ, ਲੱਗ ਪਿੱਛੋਂ ਨਾ ਲਾਉਣ। ਆਹ ਕਿਹੜਾ ਭਰਨਾ ਵਾ ਜੀ, ਤੇ ਇੱਕ ਭਰਿਆ ਪਿਆ। ਗਰਮੀ ਬਹੁਤ ਹੈ। ਉਹ ਟਰੈਕਟਰ ਖੜਾ ਆਪਣਾ। ਆਹ ਦੋ ਰਹਿ ਗਏ ਮਗਰ, ਇਹ ਲੇਟ ਆਏ ਆ। ਲਓ ਜੀ ਮਿੱਤਰੋ, ਆ ਗਏ ਸੀ ਆਪਾਂ ਘਰੇ ਤੇ ਕਬੂਤਰਾਂ ਬਦਾਮ ਬਦੂਮ ਵੀ ਪਾਈ ਜਾਂਦੇ ਆ ਕੱਟ ਕੱਟ ਕੇ। ਤੇ ਕੋਈ ਸਾਨੂੰ ਕਬੂਤਰ ਬਾਲੇ ਸੀਗੇ, ਕਿੰਨੇ ਬੈਠੇ?
ਬਾਰਾਂ ਵਜੇ।
ਠੀਕ ਆ, ਦੂਜੀ ਕਢਾਈ ਸੀ ਨਾ ਕੱਲ ਸਾਰੀ ਦੀ, ਬਾਰਾਂ ਬੈਠੇ।
ਹਾਂ,
ਬਹੁਤ ਯਾਰ, ਇੱਕ ਦਿਨ ਬੰਦ ਕਰਕੇ ਫੇਰ ਛੱਡਾਂਗੇ ਤੇ ਬਦਾਮ ਸ਼ੁਰੂ ਕਰ ਦਾਂਗੇ ਉਹਨੂੰ ਕਾਲਸਰ ਨੂੰ ਆਪਾਂ।
ਨਾਲੇ ਉਹ ਬੱਚੇ ਨੂੰ ਕਰਨੇ ਆ ਦੂਜੀ ਟਾਈ ਕਰਕੇ।
ਨਾਲੇ ਆਹ ਬੱਚਾ ਉੱਡ ਕੇ ਆਇਆ ਅੱਜ, ਉਹ ਪਰਲਾ ਚੀਕ ਦਾ, ਉਹ ਤੁਹਾਨੂੰ ਬਾਅਦ ਚ ਵਿਖਾਉਣੇ ਆ। ਤੇ ਆਹ ਬਾਈ ਆਇਆ ਸੀ ਮਿਲਣ ਜੀਰੇ ਤੋਂ ਆਪਾਂ ਨੂੰ, ਤੇ ਇਹ ਪਿਛਲੀ ਵਾਰੀ ਵੀ ਆਇਆ ਸੀਗਾ। ਤੇ ਇਹਨੂੰ ਬਾਈ ਨੂੰ ਆਪਾਂ ਕਬੂਤਰੀ ਦੇਣੀ ਆ ਇੱਕ।
ਉਹ ਬੈਠੀ।
ਉਹ ਬੈਠੀ
ਮੇਰੀ ਕਲਿੱਪ ਤਾਂ ਨਾ ਹੀ ਕਰੀ, ਕਬੂਤਰੀ ਦੀ ਕਰ ਲਾ ਤੂੰ ਬਸ। ਕਬੂਤਰੀ ਗਿਫਟ ਕਰਤੀ ਆ। ਮੇਰੀ ਕਲਿੱਪ ਤਾਂ ਨਾ ਹੀ ਕਰੀ ਐਵੇਂ ਭਰਾ, ਵਲੌਗ ਵੇਖਣ ਵਾਲੇ ਬੜੇ ਆ ਨਾਲੇ ਫਿਰ।
ਫੜੀ। ਲਓ ਜੀ, ਆਹ ਕਬੂਤਰੀ ਗਿਫਟ ਕਰਤੀ ਆਪਾਂ ਬਾਈ ਨੂੰ।
ਉੜਦੀ ਵੀ ਸੀ ਆਪਣੇ ਕੋਲੇ।
ਹਾਂ, ਬਸ ਦੋ ਗੜਾਈਆਂ ਉੱਡੀ ਇਹ।
ਲਾਲ ਸਾਤਾ।
ਸੱਜਾ ਸਾਤਾ ਲਾਲ,
ਇਧਰ ਚਿੱਟਾ ਪੱਲਾ।
ਚਿੱਟਾ ਪੱਲਾ ਤੇ ਠੱਲ ਠੁੱਲ ਕੀ ਇਹਦੇ?
ਸਤਾਸੀ, ਇੱਕ ਸੌ ਸਤਾਸੀ ਡੋੜ।
ਸਤਾਸੀ, ਇੱਕ ਸੌ ਸਤਾਸੀ ਡੋੜ ਇੱਕ ਸੌ ਸਤਾਸੀ ਠੱਲ ਨੰਬਰ ਇਹਦੇ। ਛੱਡ ਦੇ। ਆਹ ਬੱਚਾ ਉੱਡ ਕੇ ਆਇਆ ਅੱਜ, ਦੋ ਤਿੰਨ ਘੰਟੇ ਲਾ ਕੇ ਆਇਆ, ਨਿੱਕਾ ਜਿਹਾ ਹੀ ਆ। ਇਹ ਭੈਣ ਭਰਾ ਹੀ ਆ ਇਹ, ਕਬੂਤਰੀ ਵੀ ਇਸੇ ਦੀ ਭੈਣ ਹੀ ਆ।
ਬਾਕੀ ਓਕੇ ਆ, ਬਾਈ ਨੂੰ ਪੈਕ ਕਰ ਦਿੰਦੇ ਆਪਾਂ ਡੱਬੇ 'ਚ। ਕਰ ਦੇਗੇ ਪੈਕ ਬਾਈ? ਚੱਲ ਫੜ। ਇਹ ਚੇਪੀ ਪਲੇਟ ਨਹੀਂ ਖੰਭਾ ਤੇ ਪਲੇਟ ਹੀ ਦੇ ਕੇ ਰੋਡ ਨਾ ਜਾਵੇ ਨਾ, ਇੱਕ ਜਾਣ ਤੋਂ ਬਾਅਦ ਆ।
ਕਿ ਪੈਕ ਕਰਨ ਲੱਗੇ।
ਲਓ ਜੀ, ਕਰਤੀ ਪੈਕ ਆ ਬੱਸਾਂ ਤੇ ਵਾਲੀ ਕਬੂਤਰੀ। ਇਹ ਜਾਊਗੀ ਜੀਰੇ। ਹਟ ਜਾ ਹਟ ਜਾ ਹਟ ਜਾ ਹਟ ਜਾ। ਲਾ ਦਿੱਤਾ ਚੇਪੀ, ਲਾ ਦਿੱਤਾ ਜੀ, ਹੋ ਗਈ ਪੈਕ। ਮੋਰਾਂ ਮਾਰਾਂ ਕੱਢਤੀਆਂ।
ਚੁੰਝ ਦੀ ਕੱਢ ਰਹੇ।
ਰਹਿੰਦੇ ਰਹਿੰਦੇ ਤਾਂ ਸਾਈਂ ਗਈ ਤੂੰ।
ਹਾਂ।
ਹੂੰ ਲਓ ਜੀ, ਕਾਲੀ ਪੂਛ ਵਾਲੇ ਕਬੂਤਰ ਨੂੰ ਅੱਜ ਤੋਂ ਬਦਾਮ ਸਟਾਰਟ। ਪਰ ਇਹ ਛਤਰੀ ਦੀ ਨਹੀਂ ਆਉਂਦਾ ਸਾਲਾ, ਜਾਲ ਤੇ ਆਉਂਦਾ ਇਹ ਆਹ ਵਾਲੇ ਤੇ।
ਅੱਜ ਬਾਰਾਂ ਵਜੇ ਬੈਠਾ ਜਾਲ ਤੇ ਬਹਿੰਦਾ ਪਰ।
ਚਲੋ ਕੋਈ ਨਹੀਂ, ਇਹ ਕਰ
ਆ ਲੱਗ ਜੀ ਹੌਲੀ ਹੌਲੀ।
ਖੜ ਜਾ, ਜ਼ੋਰ ਕਾਹਤੋਂ ਮਾਰੀ ਜਾਨਾ?
ਤਾਂ ਮਾਰਨਾ ਉਹਨੇ।
ਆਹ ਕਬੂਤਰ ਆ।
ਮੈਂ ਲੱਗਦਾ ਪਾਕਿਸਤਾਨ ਵਾਲਾ ਹੁੰਦਾ ਨਾ।
ਹੂੰ ਆ ਫੜ ਮਾੜਾ ਜਿਹਾ।
ਕੰਟੀਨ।
ਨਾ ਯਾਰ, ਜ਼ੋਰ ਨਾ ਮਾਰ।
ਹਰੀਆਂ ਬਗਲਾਂ ਕਰ ਗਏ ਇਹਦੀਆਂ। ਆਮਣਾ।
ਹੂੰ
ਹਰੀਆਂ ਆਵੇ।
ਅੱਠ ਅੱਠ ਰਹਿ ਗਏ ਯਾਰ, ਝਾੜ ਹੀ ਪੈਂਦਾ ਹੁੰਦਾ ਇਹ ਹੈਂ।
ਜਾਏ।
ਲਓ ਜੀ ਮਿੱਤਰੋ, ਆ ਗਏ ਤਾਂ ਆਪਾਂ ਤੇ ਨਹਾ ਨੂੰ ਕੇ ਹੁਣ ਆਏ ਆ, ਸੌਂ ਗਏ ਸੀ ਯਾਰ, ਆ ਕੇ ਥੱਕ ਗਏ ਸੀਗੇ। ਕੋਈ ਸਾਹਿਬ ਨੇ ਕਬੂਤਰ ਬਾਹਰ ਰੱਖੇ ਆ, ਕੋਈ ਸਾਹਿਬ ਬੈਠਾ ਹੋਇਆ ਹੈ। ਕਿਵੇਂ ਜੀ ਬੈਠਾ ਏ?
ਮੈਂ ਤਾਂ ਜਾਨਵਰ ਬਹਾ ਕੇ ਬੈਠਾ ਆਪਦੇ, ਉਹ ਵੇ ਬੈਠੇ। ਹੋਰ ਕੀ ਹੈ?
ਕਿ ਮੈਂ ਸੁੱਤਾ ਰਿਹਾ ਅੱਜ।
ਭਾਈ ਕਰਾਈ ਜਾਂਦਾ।
ਤੂੰ ਆ ਬੱਧੇ ਪਏ, ਇੱਕ ਬੱਚਾ ਬੱਧਾ ਪਿਆ ਨਾਲ। ਇਹ ਇਹਨਾਂ ਦੇ ਸੱਚ ਠੱਲਾਂ ਵੀ ਪਾ ਦਾਂਗਾ ਆਪਾਂ ਸਾਰਿਆਂ ਦੀ, ਉਹ ਨਹੀਂ ਵਿਖਾਈਆਂ। ਇੱਕ ਆਹ ਬੱਧਾ ਪਿਆ, ਦੋ ਤੇ ਜਾਲ ਚ ਪਾਏ ਪਏ ਆ। ਉਹ ਉਹ ਸ਼ਰੀ ਤਿੰਨ ਐ ਤੇ ਬੱਧੇ ਆ, ਦੋ ਉਹ ਤੇ ਬੱਧੇ ਆ, ਦੋ ਖਣੀ ਤਿੰਨ ਉਹ ਤੇ ਬੱਧੇ ਪਏ, ਤਿੰਨ ਉਧਰ ਬੱਧੇ ਵੇ ਆ।
ਤਿੰਨ ਉੱਧਰ ਪਰ।
ਉਹ ਵੇਖੀ ਰੂੜਾ ਆ ਗਿਆ, ਡਿੱਗ ਪਈ ਸੀ। ਹੱਸਦਾ ਆ ਹੂਟਰ।
ਕੱਲ ਨੂੰ ਛੱਡਣੀਆਂ ਕਿ ਉਹ
ਹਾਂ, ਕੱਲ੍ਹ ਨੂੰ ਛੱਡਾਂਗੇ ਆਪਾਂ ਵਾਰੀ ਵਾਲੀਆਂ ਕਬੂਤਰੀਆਂ ਜਿਹਨਾਂ ਬਾਜੀ ਛੱਡਣੀਆਂ ਪੰਜਾਂ ਦਿਨਾਂ ਤੋਂ ਕੱਲ੍ਹ ਨੂੰ। ਤੇ ਹੁਣ ਜਾ ਕੇ ਉਹਨਾਂ ਖੇਤ ਥੋੜਾ ਜਿਹਾ ਆ ਦਾਣੇ ਚੱਕਦੇ ਓਏ, ਦਾਣੇ ਚੱਕਦੇ
ਨਾ ਚੱਕੋ ਪੈ ਰਹਿਣ ਤੋਂ, ਕੱਲ ਵੀ ਰੱਜਣਾ ਬੈਠਣਾ ਮੈਂ ਉਵੇਂ ਛੱਡਤੀਆਂ। ਹਾਂ ਨਾ ਛੱਟਿਆ ਕਰੋ ਮੈਨੂੰ ਕੀ ਹਾਂ ਮੈਂ ਤਾਂ ਕੋਨੇ ਮੈਂ ਵੀ ਨੀ ਵੇਂਦਾ ਨਾ, ਮੈਂ ਛੱਡ ਦਿੰਦਾ ਨਾ, ਮੈਂ ਰੂੜੀ ਆ, ਮੈਂ ਵੀ ਨੀ ਉਹ ਕਰਦਾ ਹੋਰ ਮੈਂ ਇੱਕ ਦਿਨ ਉਸ ਤੇਰੀਆਂ ਭਰੀਆਂ ਸੁਬਾ ਭਰਗਾ ਗਰਮੀ ਕਾ ਤਾਂ ਹੀ ਘੰਟਾ ਨੀ ਕੱਢਿਆ ਤੇ ਬਹਿ ਗਈਆਂ ਛਤਰੀ ਦੇ ਲੈ ਅੱਗੇ ਉੜਦੀਆਂ ਸੀ ਵਾਹ।
ਕੱਲ ਤੇ ਚੱਕਣੇ। ਤੂੰ ਆਈ ਤਾਂ ਖੇਤ ਹੁੰਨੇ ਆ, ਤੂੰ ਤੂੰ ਵੀ ਹੁੰਨਾ ਹੁਣ ਚਾਰ ਪੰਜ ਦਿਨ ਹੋ ਗਏ ਤਾਂ ਤੂੰ ਹਜੇ ਕਿਹੜਾ ਗਰਮੀ ਕੁਛ ਨਹੀਂ ਹੁੰਦਾ ਨੱਪਣ ਦੇ।
ਆ ਨਾ ਕੀ ਆ।
ਆਈ ਜਾਕਾ
ਲਓ ਬਾਈ ਜੀ, ਟੱਲੀ ਸਾਹਿਬ। ਹਾਂਜੀ, ਆ ਬੱਗੀ ਸਾਹਿਬ ਬੈਠੇ ਜੀ।
ਸਤਿ ਸ੍ਰੀ ਅਕਾਲ ਜੀ।
ਲਓ ਬਾਈ ਜੀ, ਉਹ ਬਾਈ ਹਰੇ ਬੈਠੇ, ਉਹ ਹਰਮਨ ਰਿਹਾ ਜੀ, ਅੱਧੋ ਅੱਧ ਕੰਮਾਂ ਤੇ ਲੱਗੇ ਆਉਂਦੇ ਆ। ਇਧਰ ਬਾਈ ਹਰੇ ਪਨੀਰੀ ਪੱਟੀ ਜਾਂਦੇ ਆ।
ਆਦੇ ਟਾਂਡੀ।
ਵਾਹ ਪੱਟ ਲਈ ਪਨੀਰੀ ਕੇਰਾਂ ਦਾ। ਸੁਬਾ ਲੱਗਣਗੇ ਨਾ ਬਾਈ, ਸੁਬਾ ਲੱਗੋਗੇ ਹੁਣ ਤਾਂ।
ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਬਾਈ ਹਰੇ ਆਂਦੇ ਅਸੀਂ ਬਲੌਗ ਪਾਉਣਾ ਤੁਹਾਡੇ ਅੱਗੂ, ਆਂਦੇ ਅਸੀਂ ਪੈਸੇ ਬਣਾਉਣੇ ਆ।
ਸਾਨੂੰ ਤਾਂ ਇਹ ਬਣੇ ਨਹੀਂ
ਸਾਲ ਤਾਂ ਜੁੜੇ ਨੇ ਜੇ, ਜੋੜ ਲਏ ਪਹਿਲੇ ਹੌਲੀ ਹੌਲੀ।
ਹੈ।
ਹਾਂ ਪਹਿਲੇ ਮਿਹਨਤ ਕਰਨੀ ਪੈਂਦੀ ਸਾਲ।
ਇਹ ਕਹਿੰਦੇ ਕੱਲ ਨੂੰ ਬਣਾ ਕੇ ਦੋ ਸੌ ਫਾਲੋਅਰ ਆ ਕੇ, ਕਿੰਨੇ ਸਬਸਕ੍ਰਾਈਬਰ?
ਹਾਂ
ਦੋ ਸੌ।
ਦੋ ਸੌ।
ਕਹਿੰਦਾ ਵੀ ਪੈਸੇ ਕਮਾਉਣੇ ਕੱਲ ਵਲੌਗ ਪਾ ਕੇ।
ਹਾਂ ਉਹ ਲਈ ਜਾਂਦੇ ਉਧਰ ਰੱਦ ਕਰਦੇ।
ਓਏ ਐ ਕਾਹਦੇ ਲਾਈ ਬੈਠੇ ਨਾ।
ਹਾਂ ਐਨਕਾਂ ਵੀ ਲਾਈ ਬੈਠੇ ਕਈ, ਉਹ ਮੱਥੇ ਟੰਗੀ ਬੈਠੇ ਆ, ਫੁਲਕੀ ਜਾਂਦੇ ਕਈ।
ਹਾਂ, ਲਓ ਜੀ, ਘਰੇ ਆ ਗਏ ਤੇ ਕਬੂਤਰ ਕਬੂਤਰ ਤਾਰਦੇ ਆ ਤੇ ਫਿਰ ਲੈ ਕੇ ਚੱਲਦੇ ਆ ਆਪਾਂ ਬਾਈ ਨੂੰ ਖੇਤ। ਚਲੋ ਵੀ ਕਬੂਤਰੀਆਂ ਸਾਰੀਆਂ। ਸ਼ਾ ਤੂੰ ਹੀ ਆ ਬੱਚਾ, ਇਹ ਠੱਲ ਤਾਂ ਪਾਤੀ ਆਪਾਂ ਨਾ, ਠੱਲ ਪਾਤੀ, ਰਹਿਣ ਦੇ, ਛੱਡ ਦੇ ਇੱਧਰ ਹੀ।
ਹੂੰ ਇਹਨੂੰ ਵੀ ਇੱਧਰ ਹੀ ਰਹਿਣ ਦੇ। ਚੱਲ ਵੀ ਅੱਜ ਤਾਂ ਤੂੰ ਇੱਧਰ
ਚੱਲ ਏ, ਅੱਜ ਤੂੰ ਇੱਧਰ ਤੇਰਾ ਕਰਤਾ ਦਾਣਾ ਪਾਣੀ ਆ ਯਾਰ, ਮਿਲ ਹੀ ਜਾਂਦੀਆਂ ਵੇਲ ਦਾ ਸਾਰੀਆਂ ਛਤਰੀ ਦੇ।
ਆਖਰ ਪਾਣੀ ਕੋਨੇ ਕੱਲ ਨੂੰ ਕਰਦੇ ਲਾ ਜਾਣਾ।
ਤਾਂ ਮੈਂ ਛਤਰੀ ਉਦੋਂ ਲਾਈ ਸੀ ਖੁੱਡੇ 'ਚ।
ਉਹ ਬੱਚਿਆਂ ਤੇ ਕਰ ਲਗੇ ਯਾਰ ਢੰਗ, ਇੱਥੇ ਲਾ ਦਿਆ ਕਰਾਂਗੇ ਛਤਰੀ, ਉਹ ਉੱਥੇ ਬੰਨ ਦਿਆ ਕਰਾਂਗੇ।
ਛਤਰੀਆਂ ਤਾਂ ਹੋਰ ਹੈਗਾ, ਫੋਲਡ ਵਾਲੀ ਪਈ ਇੱਕ ਆਪਣੇ, ਛਤਰੀਆਂ ਵਾਧੂ ਆ।
ਫੋਲਡ ਵਾਲੀ ਨੀ ਨਾ ਬਣਾਉਣੀ, ਫੋਲਡ ਵਾਲੀ ਫੋਲਡ ਵਾਲੀ ਲਿਬੜ ਜੂਗੀ।
ਇੱਕ ਉਹ ਪਈ, ਉਹ ਸੂਤ ਕਰਾਉਣ ਵਾਲੀ ਆ, ਉਹ ਉਧਰ ਹੀ ਕੱਢ। ਹਾਂ,
ਕੱਲ ਨੂੰ ਰੱਖਾ ਵੀ ਛੱਡਣਾ, ਕੱਲ ਨੂੰ ਗੁੱਡਾ ਵੀ ਛੱਡਣਾ ਏ।
ਆਹ ਫੜ ਕਾਲੀ ਪੂਛ ਵਾਲਾ
ਹਾਂ ਕਾਲੀ ਪੂਛ ਵਾਲਾ ਗੁੱਡਾ। ਅਕਾਲ ਤੇਰੇ ਨੂੰ ਪਾਣੀ ਪੂਣੀ ਆਪਾਂ ਰਾਤ ਨੂੰ ਚੰਗਾ ਲਾਉਣਾ, ਦਾਣੇ ਨਾ ਹੋਣ ਵਿੱਚ। ਤੇ ਆ ਕਬੂਤਰੀਆਂ ਨਾਲ ਵੇਖਣਾ ਕਿੰਨੀ ਕੁ ਟੱਕਰ ਦੀ ਆ।
ਹੈ ਨੀ ਛੱਡੀ ਕਰੀ ਇੱਧਰ।
ਆਜੋ ਆਜੋ ਉੱਡੇ ਉੱਡੇ।
ਚਲੋ ਜੀ, ਆ ਝਾਲਰਾਂ ਹੀ ਬੰਨੇ ਕਰਕੇ ਯਾਰ, ਹਰੀ ਰਾਜ ਝਾਲਰ ਉੱਡੂਗਾ ਉਹਦੇ ਵੀ।
ਅਗਲਾ ਵਧੀਆ ਬਣਾ
ਨਾ ਨਾ ਇਹ ਨਾ ਕੱਢ ਯਾਰ, ਐ ਨਾ ਲਾਇਆ ਕਰ, ਐ ਨਾ ਲਾਇਆ ਕਰ, ਇਹ ਡਰਨਗੇ ਫਿਰ ਉਵੇਂ।
ਐ।
ਹੋਰ
ਹਾਂ,
ਖੁੱਡਾ ਇੱਥੋਂ ਰਹਿਣ ਦੇ, ਮੈਂ ਬਾਈ ਨੂੰ ਲੈ ਕੇ ਜਾਣਾ ਆਪਾਂ ਖੇਤ, ਉਵੇਂ ਤਾੜ ਦੇ। ਤੂੰ ਵੱਡਾ ਸਟਾਰ ਬਣਦਾ ਤੂੰ।
ਮੈਂ ਵੇਖੇਗਾ ਜਾਂਦਾ ਖੁੱਡੇ ਨੂੰ ਬਾਹਰ।
ਤਾੜ ਦੇ ਮਿੱਤਰੋ ਆਹ ਵਾਲੇ ਕਬੂਤਰ ਵੀ ਤੇ ਆ ਵੀ ਬੱਚਾ ਤਾੜ ਗਿਆ, ਨਵਾਂ ਬੱਚਾ।
ਲਓ ਜੀ ਮਿੱਤਰੋ, ਅੱਜ ਕੋਰਸ ਹੋਣ ਲੱਗਾ ਨਵਾਂ।
ਡੰਡ ਮਾਰੀਏ, ਡੰਡ ਮਾਰ ਦੇ।
ਹੈ
ਕਿੰਨੇ ਮਾਰਦੇ ਮਾਰੀ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਪੈ ਕੇ ਵਿੰਗ ਜਾਂਦਾ ਹੈ, ਪੈਰ ਕੇ ਵਿੰਗ ਜਾਂਦਾ ਸੀਗਾ।
ਬਸ
ਹੋਰ ਤਕੜਾ ਆਇਆ ਤੂੰ ਹਨਾ। ਡਬਲਾ ਫੜਾ ਦੇ ਮਾੜਾ ਜਿਹਾ ਡਬਲਾ। ਆ ਤੇਰੀ ਦੋਵੇਂ ਸਾਹਮਣੇ ਲਾ ਦਾਂਗੇ ਤੇਰਾ, ਦੋਵੇਂ ਦੋਵੇਂ। ਇਹ ਛੱਡ ਨਹੀਂ ਖੜਦੀ ਆ। ਠੀਕ ਖੜ ਜਾ ਜਾ। ਹਾਂ, ਤੇ ਛਾਤੀ ਫੜਾਉਂਦੇ ਜਿਹੜੇ ਗਾਂਹ ਨੂੰ ਕਰਕੇ ਉਵੇਂ ਕਰੀ ਛਾਤੀ ਜੀ, ਛਾਤੀ ਐਂ ਗਾਂਹ ਨੂੰ ਕਰਕੇ, ਐਂ ਗਾਂਹ ਨੂੰ ਛਾਤੀ ਕੇ ਫੜਾਉਂਦੇ, ਛਾਤੀ ਬਾਹਰ ਨੂੰ ਕੱਢ ਦਿੰਦੇ ਉਹ ਕਿਵੇਂ।
ਐ
ਇੱਕ ਸੋਨ ਵੱਟੀ ਖੜਾ ਤੂੰ ਫੁੱਲ ਫੜਾ ਡਬਲਾ ਆ। ਠੀਕ ਆ, ਤੇ ਐ ਛਾਤੀ ਫੜਾ ਜਿਵੇਂ ਥੱਲੇ ਨੀਵੀਂ ਜਿਹੀ ਕਰ ਦਿੰਦੇ ਉਹ, ਨੀਵੇਂ ਜੀ ਐ
ਨੀਵਾ ਚੱਗਾ ਲਾ ਨਾ ਲਾਵਾ
ਲਾ ਦੇ। ਹਾਏ, ਥੱਲੇ ਨੂੰ ਕਰ ਦਿੰਦੇ ਛਾਤੀ ਜੀ। ਹਾਏ, ਇਹ ਕੀ ਹੈ? ਇਹ ਕਿਹੜਾ ਸਟਾਈਲ ਆ? ਉਹ ਪਿੱਸਾ, ਇਹ ਕਿਹੜਾ ਸਟਾਈਲ ਸੀਗਾ? ਚਾ ਤਾੜ ਦਗੇ, ਤਾੜ ਦੇ ਮਿੱਤਰ, ਫਿਰ ਬਾਜ ਨੂੰ ਲੈ ਕੇ ਚੱਲਦੇ ਖੇਤ ਆਪਾਂ।
ਆਇਆ ਵਿੱਚ
ਲਓ ਜੀ ਮਿੱਤਰੋ, ਬਾਜ ਨੂੰ ਲੈ ਚੱਲੇ ਖੇਤ ਆਪਾਂ। ਕੋਈ ਸਾਹਿਬ ਮੋਟਰਸਾਈਕਲ ਕੱਢੀ ਜਾਂਦੇ ਆ ਤੇ ਡਾਵਾਂਗੇ ਅੱਜ ਇੱਥੇ ਬਾਜ ਨੂੰ ਖੇਤ ਚੱਲ ਕੇ। ਆਇਆ ਉਹ ਹਨੇਰਾ ਆ ਜਾਣਾ ਜਦੋਂ ਆਉਣਾ ਤੂੰ। ਇੰਨਾ ਟਾਈਮ ਮੋਟਰਸਾਈਕਲ ਕੱਢਦੇ।
ਮੈਂ ਲੱਡੂ ਖਾਣ ਲੱਗ ਗਏ।
ਚੱਲ ਬਈ ਬਾਜ ਨਵਾ ਦਾ ਲੈ ਲਿਆ ਹੁਣ ਸਾਰੀ ਪਨੀਰੀ ਚ।
ਲੱਡੂ ਖਾਣ ਲਿਆਓ ਦੂਰ ਤੋਂ।
ਰੱਜਿਆ ਹੋਇਆ ਤਾਂ ਨਹੀਂ ਅਸੀਂ ਡਾਇਆ, ਦੋ ਘਰੇ ਡਾਇਆ ਸੀਗਾ, ਆ ਗਿਆ ਇਹ ਸਿੱਧਾ ਹੀ। ਹੁਣ ਵੀ ਆਯੂ ਮਾਰੀ ਬੱਲਾ ਆ ਗਿੱਜਿਆ ਇਹ ਚੱਕ ਗਿੱਲਾ ਆ ਗਿਆ, ਖੰਭ ਵੀ ਬੱਤੀਆਂ ਹੀ ਬਣ ਗਈਆਂ ਖੰਭਾਂ ਦੀਆਂ।
ਆਇਆ।
ਹਾਂ ਫੜ ਲੈ, ਫੜ ਲੈ ਜਾ, ਕੱਲ ਭੁੱਖਾ ਲਿਆਵਾਂਗੇ। ਕਿਤੇ ਨਹੀਂ ਮਰੀਏ ਮਾਰਦੇ ਯਾਰ,
ਨਹੀਂ, ਉਹ ਕਦੇ ਨਹੀਂ ਐਵੇਂ ਮਾਰਦੇ ਆ, ਊਂ ਹੀ ਉਹਦਾ ਲੰਮਾ ਪੈਂਦਾ ਹੁੰਦਾ।
ਹਨਾ। ਹੁਣ ਮੈਂ ਰੋਟੀਆਂ ਡਿੱਕੀ ਜਾਂਦੇ ਕਦੋਂ ਆਉਣਗੀਆਂ ਨਾ।
ਹੂੰ। ਨਹੀਂ, ਮੈਂ ਤਾਂ ਕਬੂਤਰੀ ਝਾਕ ਚ ਬੈਠਾ ਯਾਰ, ਉਹਦਾ ਕਬੂਤਰ ਹੀ ਕਦੋਂ।
ਆਹ ਕੈਮਰੇ ਲੱਗੇ ਹੋਏ ਆ ਤੇ ਵੇਖੀ ਜਾਂਦੇ ਆ ਬਸ, ਖੁੱਡੇ ਦਿਸੀ ਜਾਂਦੇ ਆ, ਕਬੂਤਰ ਦਿਸੀ ਜਾਂਦੇ ਆ ਨਾ।
ਹਾਂ।
ਇੱਥੇ ਬਹਿ ਕੇ ਵੇਖੀ ਜਾਂਦੇ ਆ ਅੰਦਰ।
ਹੂੰ।
ਸਮੈਲ ਹੈ ਮਾਰਦਾ ਐ। ਇਹ ਕਰੀ
ਤਾਂ ਲੱਗਦਾ ਹੂਟਰ ਕੋਈ।
ਇਹਦੀ ਆਵਾਜ਼ ਹੀ ਬਹੁਤ ਆਊਗੀ ਹਨਾ। ਬਾਹਰ ਭਿੜੇ ਆ ਬਾਹਲੀਆਂ ਗੁੱਡੀਆਂ ਆ ਗਈਆਂ ਏ। ਓਏ ਹੋਏ, ਆ ਹਾਰਟ ਆ, ਹਾਰਟ ਆ, ਜੋਸ਼ ਜਾਗ ਪੈਂਦਾ ਕਦੇ ਕਦੇ ਹਨਾ। ਡੌਲਾ ਚੱਕ, ਛਾਤੀ ਫਲਾ ਮੜੀ, ਛਾਤੀ ਛਾਤੀ ਫਲਾ, ਛਾਤੀ ਚਾਹ
ਛਾਤੀ ਤਾਂ ਮਾਰੀ ਆ।
ਛਾਤੀ ਬਾਹਲੀ ਪੱਸੜ ਜਾਣਾ। ਕਰ ਦਈਏ ਇਹਨਾਂ ਫਿਰ ਆਪਾਂ ਹਨਾ,
ਹਾਂ, ਕੱਲ ਨੂੰ ਛੱਡਾਂਗੇ ਡਬਗਾ, ਨਹੀਂ ਲੱਗੂਗਾ ਛੱਡਾਂਗੇ।
ਕੱਲ੍ਹ ਨੂੰ ਛੱਡਾਂ, ਕੱਲ੍ਹ ਨੂੰ ਛੱਡਾਂਗੇ ਆਪਾਂ ਕਬੂਤਰ ਘਰੇ।
ਬਾਜੀ ਵਾਲੀ ਛੱਡਾਂਗੇ।
ਹਾਂ, ਜਿਹੜੀ ਜੀਭ ਤੇ ਛੱਡਣੀ ਉਹ ਛੱਡਣੀ ਕੱਲ੍ਹ ਨੂੰ ਆਪਾਂ ਘਰੇ।
ਜੀ ਵਾਲੀ। ਹੂੰ।
ਤੇ ਕੱਲ੍ਹ ਨੂੰ ਮੇਰਾ ਮੈਂ ਵੀ ਘਰੇ ਆਊਂਗਾ ਸ਼ਾਇਦ ਹਨਾ। ਨਿਗਾਹ ਰੱਖਣੀ ਪੈਣੀ ਆ, ਬੱਦਲ ਹੁੰਦੇ ਬੱਦਲ ਹੁੰਦੇ ਪੈਂਦੇ ਆ।
ਤੂੰ ਤਾਂ ਪਹਿਲਾਂ ਹੀ ਵੇਲਾ।
ਉਹ ਕੱਲੀ ਛੱਡਾਂਗੇ, ਦੂਜੇ ਨਹੀਂ ਛੱਡਦੇ ਆਪਾਂ ਨਾਲ।
ਹਾਂ, ਕਾਲਸਰਾ ਛੱਡਾਂਗੇ, ਕਾਲਸਰਾ ਨਾਲ।
ਉਹ ਅੜ ਪਾਸ ਕਰਕੇ ਰੱਬ ਜੀ ਖੜੇ ਰਹਿੰਦੇ ਹੈ। ਹੂੰ ਉਹ ਅੜ ਪਾਸ ਕਰਕੇ ਰੱਬ ਜੀ ਖੜੇ ਰਹਿੰਦੇ ਆ।
ਹਾਂ, ਕਾਲਸਰਾ ਕਾਂਗ ਲਾਲ ਵਾਲਾ ਉਹ ਛੱਡਣੇ ਆ, ਉਹ ਛੱਡਣੇ ਨਾਲ ਪੱਧਰ ਵਾਲੇ।
ਜਿਹੜੇ ਨੀ ਜਿਹੜੇ ਆਪਣੇ ਨੀਵੇਂ ਨੀਵੇਂ ਰਹਿੰਦੇ ਆ, ਉਹ ਛੱਡਾਂਗੇ ਨਾਲ ਆਪਾਂ ਨਾ।
ਹੂੰ।
ਜਿਹੜੇ ਬਾਹਲੇ ਉੱਚੇ,
ਫਿਰ ਵੜ ਉਹ ਵੜ ਚੁਗੀ ਉੱਤੇ ਛੱਡ ਤੇ।
ਜੇ ਉੱਚੇ ਛੱਡ ਤੇ ਰੱਬ ਜੀ ਖੜੇ ਰਹਿਣਾ ਹਨਾ।
ਹੂੰ।
ਫਿਰ ਤਾਂ ਤਿੰਨ ਚਾਰ ਵਜੇ ਤੋਂ ਪਹਿਲਾਂ ਆਉਂਦੇ ਉਹ।
ਹਾਂ, ਇੱਕ ਮੌਸਮ ਨਹੀਂ ਲੱਗਦਾ ਸਹੀ।
ਹਾਂ, ਜੇ ਮੌਸਮ ਵੀ ਲੱਗੇ ਫਿਰ ਵੀ ਚੱਲ ਕਬੂਤਰ ਦਿਖਦਾ ਰਹਿੰਦਾ, ਕਬੂਤਰ ਗਰਮੀ ਲੱਗਦੀ ਆ ਜਾਂਦਾ।
ਹੂੰ।
ਹੁਣ ਯਾਰ ਠੰਡ ਤਾਂ ਹੈਗੀ ਆ, ਪੈਂਤੀ ਡਿਗਰੀ ਸਾਰਾ ਕੋਰਾ ਵਰੀ ਜਾਂਦਾ, ਪੈਂਤੀ ਡਿਗਰੀ ਸਾਰੀ ਯਾਰ, ਔਖਾ ਹੈ ਨਾ, ਜਰਾਬੇ ਵੜ ਗਿਆ।
ਕੋਰਾ ਵਰੀ ਜਾਂਦਾ। ਹੂੰ।
ਉਹ ਤੋਂ ਬੱਦਲ ਹੋ ਗਿਆ ਤਾਂ ਹੀ ਗਾਂਹ ਹੀ ਲੈ ਜੂ ਧੱਕ ਕੇ, ਫਿਰ ਸਾਲੇ ਆਪਣੇ ਲੱਭਣੇ ਵੀ ਨਹੀਂ ਗੇ ਹਨਾ।
ਹੂੰ। ਤਾਂ ਹੀ ਨਹੀਂ ਛੱਡਣੀਆਂ ਖੁੱਬੇ ਨੂੰ।
ਤਾਂ ਹੀ ਆਪਾਂ ਇੱਕ ਹੀ ਛੱਡਣੀ ਬਸ, ਤੇ ਬਾਕੀ ਜਿਹੜੇ ਨਵੇਂ ਨਵੇਂ ਕਬੂਤਰ ਛੱਡਦੇ ਆਪਾਂ ਉਹ ਛੱਡਣੇ, ਨੀਵੇਂ ਨੀਵੇਂ ਰਹਿੰਦੇ ਜਿਹੜੇ, ਆਪ ਹੀ ਨੀਵੇਂ ਨੀਵੇਂ ਤੁਰੀ ਫਿਰੂਗੀ ਇਹਨਾਂ ਨਾਲ, ਖੰਭ ਜੇ ਖੋਲ ਲੂਗੀ।
ਹੂੰ। ਹੂੰ।
ਪੰਜ ਦਿਨ ਹੋ ਗਏ ਬੰਦ ਪਈ ਨੂੰ ਹਨਾ। ਤੇ ਚਲੋ ਮਿੱਤਰੋ, ਕਰ ਦਈਏ ਵਲੌਗ the and. ਤੇ ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸ ਦਿਆ ਕਰੋ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਵੇਖਣ ਲਈ, ਲਵ you, support ਕਰਦੇ ਰਹੋ, ਧੰਨਵਾਦ ਕਰਦੇ ਸਾਰਿਆਂ ਦਾ।
ਹਾਂ। ਓਕੇ ਬਾਈ ਜੀ, ਧੰਨਵਾਦ। Love you the to. Two the ਤੁਸੀਂ ਰਿਪਲਾਈ ਦੇਣਾ, ਮੈਂ ਲਵ you.
okay ਜੀ। ਹਾਂ, ਟੂ ਤੁਸੀਂ ਰਿਪਲਾਈ ਦੇਣਾ। ਓਕੇ ਜੀ, ਧੰਨਵਾਦ ਸਾਰੇ ਵੀਰਾਂ vlog ਵੇਖਣ ਲਈ।
ਮੇਰੇ ਲਵ you ਸਾਰਿਆਂ ਨੂੰ।